ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique channel ਤੇ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਹੈਗੀ ਆ, ਅਸੀਂ ਲੈ ਕੇ ਆਏ ਹਾਂ, ਵੈਸੇ ਤਾਂ ਬਹੁਤ ਘੱਟ ਅੱਜ ਕੱਲ੍ਹ ਇਹ ਸਲਵਾਰ ਚੱਲਦੀ ਆ, ਪਰ ਜਿਹੜੀਆਂ ਦਾਦੀਆਂ ਨਾਨੀਆਂ ਸਾਡੀਆਂ ਇਹ ਪਾਉਂਦੀਆਂ ਰਹੀਆਂ ਸਲਵਾਰਾਂ, ਉਸ ਸਲਵਾਰ ਦੀ ਕਟਿੰਗ ਹੈ ਜੋ bina belt ਤੋਂ ਹੁੰਦੀ ਆ। ਠੀਕ ਹੈ, ਹੋ ਸਕਦਾ ਕਈਆਂ ਦੇ ਘਰ ਬਜ਼ੁਰਗ ਸਿਆਣੇ ਹੋਣਗੇ ਜਿਹੜੇ ਇਸ ਤਰ੍ਹਾਂ ਦੀਆਂ ਸਲਵਾਰਾਂ ਪਾਉਂਦੇ ਨੇ, ਔਰ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਮੈਨੂੰ ਲੱਗਦਾ ਬਹੁਤ ਘੱਟ ਪਤਾ ਹੋਣਾ ਕਿ ਇਸ ਤਰ੍ਹਾਂ ਦੀ ਸਲਵਾਰ ਜਿਹੜੀ ਹੈ ਕਿਵੇਂ ਕੱਟ ਹੁੰਦੀ ਆ। ਤੇ ਅੱਜ ਦੀ ਅਸੀਂ ਜਿਹੜੀ ਵੀਡੀਓ ਹੈ ਉਹਨਾਂ ਲਈ ਸਪੈਸ਼ਲ ਹੈ ਤੇ ਉਸ ਸਲਵਾਰ ਦੀ ਅਸੀਂ ਕਟਿੰਗ ਦੱਸਾਂਗੇ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਸਿੱਧੀ ਸਾਈਡ ਨੂੰ ਵਿੱਚ ਰੱਖ ਕੇ ਇਸ ਤਰ੍ਹਾਂ ਇਹਨੂੰ ਕੱਪੜੇ ਨੂੰ ਡਬਲ ਫੋਲਡ ਕਰ ਲੈਣਾ ਇਸ ਤਰ੍ਹਾਂ। ਔਰ ਸਭ ਤੋਂ ਪਹਿਲਾਂ ਅਸੀਂ ਇੱਥੇ ਇੱਕ ਸਿੱਧੀ ਲਾਈਨ ਡਰਾ ਕਰ ਲੈਣੀ ਹੈ ਤਾਂ ਕਿ ਜਿਹੜੀ ਕਾਣ ਹੈ ਉਹ ਨਿਕਲ ਜਾਵੇ। ਉਸ ਤੋਂ ਬਾਅਦ ਅਸੀਂ ਸਲਵਾਰ ਦੀ ਲੈਂਥ ਚੈੱਕ ਕਰਨੀ ਹੈ। ਲੈਂਥ ਸਾਡੀ ਸਲਵਾਰ ਦੀ ਹੈਗੀ ਆ ਤੇਤੀ ਇੰਚ। ਠੀਕ ਹੈ ਜੀ, ਤੇਤੀ ਇੰਚ ਹੈ ਤੇ ਉਹਦੇ ਵਿੱਚ ਅਸੀਂ ਪਲੱਸ ਕਰਨਾ ਆ ਤਿੰਨ ਇੰਚ। ਠੀਕ ਹੈ, ਤਿੰਨ ਇੰਚ ਪਲੱਸ ਕਰਾਂਗੇ ਤਾਂ ਸਾਡੀ ਸਲਵਾਰ ਦੀ ਲੈਂਥ ਹੋ ਗਈ ਆ ਛੱਤੀ ਇੰਚ। ਠੀਕ ਹੈ ਜੀ, ਜਦੋਂ ਆਪਾਂ ਬੈਲਟ ਵਾਲੀ ਸਲਵਾਰ ਕਟਿੰਗ ਕਰਦੇ ਹਾਂ ਉਹਦੇ ਵਿੱਚ ਆਪਾਂ ਬੈਲਟ ਦਾ ਜੋ ਮਾਰਜਨ ਆ ਉਹ ਕੱਢ ਦਿੰਨੇ ਆ ਜਾਂ ਮਾਈਨਸ ਕਰਦੇ ਆ। ਇਹਦੇ ਵਿੱਚ ਇਸ ਤਰ੍ਹਾਂ ਦਾ ਕੁਛ ਨਹੀਂ ਕਰਨਾ, ਇਹਦੇ ਵਿੱਚ ਸਿਰਫ ਤੁਸੀਂ ਤਿੰਨ ਇੰਚ ਪਲੱਸ ਕਰਨਾ ਹੀ ਕਰਨਾ ਹੈ। ਠੀਕ ਹੈ ਜੀ, ਕਿਉਂਕਿ ਇਹਦੇ ਵਿੱਚ ਬੈਲਟ ਨਹੀਂ ਪੈਂਦੀ, ਇਹਦੇ ਵਿੱਚ ਜਸਟ ਐਦਾਂ ਹੀ ਨੇਫਾ ਭੰਨ ਹੁੰਦਾ ਆ। ਜਿਵੇਂ ਆਪਾਂ simple salwar ਜੋੜ ਕੇ ਸਟਿਚ ਕਰਦੇ ਆ ਉਸੇ ਤਰ੍ਹਾਂ ਇਹਨੂੰ ਜੋੜ ਕੇ ਸਿਰਫ ਇਹਦੇ ਆਸਣ, ਦੋਨਾਂ ਆਸਣਾਂ ਦੀ ਸਾਈਡ ਆਪਾਂ ਚਿੜੀਆਂ ਬਣਾ ਕੇ ਨੇਫਾ ਭੰਨ ਲੈਣਾ। ਉਸ ਤੋਂ ਬਾਅਦ ਅਸੀਂ ਹੁਣ ਦੇਖਣਾ ਹੈ ਕਿ ਲੈਂਥ ਜਿਹੜੀ ਹੈ, ਮੋਰੀ ਕਿੰਨੀ ਹੈ, ਪੱਲੇ ਦੀ ਚੌੜਾਈ। ਮੋਰੀ ਹੈਗੀ ਸਾਡੀ ਅੱਠ ਇੰਚ, ਤਾਂ ਅਸੀਂ ਡਬਲ ਪੱਲੇ ਲਵਾਂਗੇ ਸੋਲਾਂ ਇੰਚ ਦੇ। ਠੀਕ ਹੈ, ਕਿਉਂਕਿ ਇਹਨਾਂ ਸਲਵਾਰਾਂ ਦਾ ਗੇੜ ਥੋੜਾ ਜਿਹਾ ਸਹੀ ਜ਼ਿਆਦਾ ਹੁੰਦਾ ਆ, ਇਸ ਲਈ ਸਾਨੂੰ ਪੱਲੇ ਵੀ ਥੋੜੇ ਜ਼ਿਆਦਾ ਹੀ ਪਾਣੇ ਪੈਂਦੇ ਆ। ਜਿਵੇਂ ਆਪਾਂ ਨਾਰਮਲ ਸਲਵਾਰ ਦੇ ਲਈ, ਬੈਲਟ ਵਾਲੀ ਦੇ ਲਈ, ਉਹਦੇ ਲਈ ਇੱਕ ਅੱਧਾ ਇੰਚ ਘੱਟ ਵੀ ਸਾਡੇ ਪੱਲੇ ਚੱਲ ਜਾਂਦੇ, ਪਰ ਇਹਦੇ ਲਈ ਪੱਲੇ ਸਾਨੂੰ ਪੌਂਚੇ ਦੇ ਹਿਸਾਬ ਨਾਲ ਸੋਲਾਂ ਜਾਂ ਚੌਦਾਂ ਇਸ ਤਰ੍ਹਾਂ ਪਾਣੇ ਪੈਂਦੇ ਆ। ਹੁਣ ਅਸੀਂ ਇੱਥੋਂ ਕਟਿੰਗ ਕਰ ਲਾਂਗੇ। ਇਹ ਜੋ ਅਸੀਂ ਨਿਸ਼ਾਨ ਲਗਾਇਆ ਸੀ ਇਸ ਤੇ ਵੀ ਕਟਿੰਗ ਕਰ ਲਾਂਗੇ। ਹੁਣ ਇਹ ਜੋ ਅਸੀਂ ਇੱਥੇ ਨਿਸ਼ਾਨੀ ਲਗਾਈ ਹੈ ਪੱਲਿਆਂ ਦੀ ਚੌੜਾਈ ਦੀ, ਇਸ ਨੂੰ ਵੀ ਆਪਾਂ ਕਟਿੰਗ ਕਰ ਲੈਣਾ ਆ।
ਠੀਕ ਹੈ ਜੀ, ਇਹ ਸਾਡੇ ਪੱਲੇ ਹੋ ਗਏ ਨੇ। ਹੁਣ ਆਪਾਂ ਨੇ ਇਹਦੇ ਕੁੰਦੇ ਕਟਿੰਗ ਕਰਨੇ ਆ। ਉਹ ਕਿਸ ਤਰ੍ਹਾਂ ਕਰਨੇ ਆ, ਕਿਉਂਕਿ ਜਿਹੜੀ ਸਾਡੀ ਬੈਲਟ ਵਾਲੀ ਸਲਵਾਰ ਹੁੰਦੀ ਆ, ਅਸੀਂ ਉਹਦੇ ਵਿੱਚ ਕੱਪੜੇ ਨੂੰ ਖੋਲ ਕੇ ਇਸ ਤਰ੍ਹਾਂ ਕਟਿੰਗ ਕਰਦੇ ਆ, ਪਰ ਇਹਦੇ ਵਿੱਚ ਇਹਨੂੰ ਖੋਲਣਾ ਨਹੀਂ ਹੈਗਾ। ਇਹਨੂੰ ਜਸਟ ਐਦਾਂ ਹੀ ਜਿਵੇਂ ਅਸੀਂ ਪੱਲੇ ਕਟਿੰਗ ਕੀਤੀ ਉਸੇ ਤਰ੍ਹਾਂ ਇਹਨੂੰ ਰੱਖ ਕੇ ਸਿੱਧਾ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ ਪਹਿਲਾਂ, ਕਿ ਕੰਨੀਆਂ ਸਾਡੀਆਂ ਜਿਹੜੀਆਂ ਬਰਾਬਰ ਹੋਣ। ਹੁਣ ਅਸੀਂ ਕੀ ਕਰਨਾ, ਤੁਸੀਂ ਚਾਹੇ ਇਸ ਸਾਈਡ ਤੋਂ ਇਹਦੀ ਲੈਂਥ ਲਗਾ ਲਓ, ਚਾਹੇ ਇਸ ਸਾਈਡ ਤੋਂ, ਜਿੱਧਰੋਂ ਤੁਹਾਨੂੰ ਸਹੀ ਲੱਗਦਾ ਉਧਰੋਂ ਲਗਾ ਲਓ। ਅਸੀਂ ਇੱਥੋਂ ਇਹਦੀ ਲੈਂਥ ਲਗਾਣੀ ਆ ਛੱਤੀ ਇੰਚ, ਠੀਕ ਹੈ, ਔਰ ਇੱਥੋਂ ਲਗਾਵਾਂਗੇ ਆਪਾਂ ਢਾਈ ਇੰਚ। ਔਰ ਇਹਦਾ ਜੋ ਮੇਨ ਚੀਜ਼ ਹੈ ਉਹ ਹੈ ਆਸਣ। ਆਸਣ ਹਮੇਸ਼ਾ ਇਹਦਾ ਸਤਾਰਾਂ ਇੰਚ ਦੀ ਕਟਿੰਗ ਹੁੰਦੀ ਹੈ, ਠੀਕ ਹੈ ਜੀ, ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਚੈੱਕ ਕਰ ਲੈਣਾ ਕਿ ਅਗਰ ਤੁਹਾਡੇ ਕੋਲ ਕੱਪੜਾ ਜ਼ਿਆਦਾ ਹੈ ਤਾਂ ਤੁਸੀਂ ਇਹਨੂੰ ਸਿੱਧਾ ਮਿਲਾ ਲੈਣਾ ਹੈ। ਅਗਰ ਤੁਹਾਡੇ ਕੋਲ ਕੱਪੜਾ ਘੱਟ ਹੋਵੇ ਤਾਂ ਤੁਸੀਂ ਕੀ ਕਰਨਾ, ਇੱਥੋਂ ਵੀ ਢਾਈ ਇੰਚ ਦਾ ਨਿਸ਼ਾਨ ਲਗਾ ਕੇ ਫਿਰ ਤੁਸੀਂ ਮਾਰਕਿੰਗ ਕਰ ਲੈਣੀ ਹੈ, ਠੀਕ ਹੈ ਜੀ। ਹੁਣ ਅਸੀਂ ਇਸ ਨਿਸ਼ਾਨ ਤੇ ਅਸੀਂ ਕੱਟ ਲਾਂਗੇ। ਯਾਦ ਰੱਖਣਾ ਕਿ ਇਹ ਸਲਵਾਰ ਦਾ ਆਸਣ ਹਮੇਸ਼ਾ ਜ਼ਿਆਦਾ ਰੱਖ ਹੁੰਦਾ ਆ। ਅਗਰ ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਦ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਕਮੈਂਟਾਂ ਤੋਂ ਸਾਨੂੰ ਆਈਡੀਆ ਮਿਲਦੇ ਕਿ ਅਸੀਂ ਤੁਹਾਡੇ ਲਈ ਕਿਸ ਤਰ੍ਹਾਂ ਦੀ ਵੀਡੀਓ ਲੈ ਕੇ ਆਈਏ। ਇੱਥੋਂ ਹੁਣ ਅਸੀਂ ਇਹਨੂੰ ਜਿੱਥੇ ਸਾਡਾ ਢਾਈ ਇੰਚ ਆਣਾ ਉਸ ਹਿਸਾਬ ਦੇ ਨਾਲ ਇਹਨੂੰ ਬਰਾਬਰ ਰੱਖਣਾ ਆ ਔਰ ਇੱਥੇ ਇਹਨੂੰ ਇਸ ਤਰੀਕੇ ਦੇ ਨਾਲ ਬਰਾਬਰ ਰੱਖ ਕੇ ਅਸੀਂ ਕਟਿੰਗ ਕਰ ਲੈਣੀ ਹੈ। ਹੁਣ ਅਸੀਂ ਸਭ ਤੋਂ ਪਹਿਲਾਂ ਇੱਥੋਂ ਕਟਿੰਗ ਕਰਾਂਗੇ ਔਰ ਇਹ ਜੋ ਸਾਡਾ ਆਸਣ ਦੇ ਵਿੱਚ ਐਕਸਟਰਾ ਹੈ ਇਹਨੂੰ ਵੀ ਕਟਿੰਗ ਕਰ ਲਾਂਗੇ ਔਰ ਇੱਥੋਂ ਆਪਾਂ ਸਿੱਧਾ ਕਟਿੰਗ ਕਰ ਲੈਣਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਆਸਣ ਸਾਨੂੰ ਕੱਟਣ ਦੀ ਲੋੜ ਨਹੀਂ ਹੈਗੀ, ਠੀਕ ਹੈ। ਹੁਣ ਅਸੀਂ ਇਹ ਜੋ ਐਕਸਟਰਾ ਸਾਂਝਾ ਪਾਰਟ ਸੀ ਸਾਡਾ ਉਹਨੂੰ ਆਪਾਂ ਕਟਿੰਗ ਕਰ ਲਾਂਗੇ ਇਸ ਤਰ੍ਹਾਂ।
ਇਹ ਦੇਖੋ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਸ ਸਲਵਾਰ ਦੀ ਕਟਿੰਗ ਹੋ ਗਈ ਹੈ ਔਰ ਸਿਲਾਈ ਦੇ ਵਿੱਚ ਵੀ ਇਹ ਬਹੁਤ ਹੀ ਈਜ਼ੀ ਆ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਜਿਵੇਂ ਆਪਾਂ ਨਾਰਮਲ ਸਲਵਾਰ ਜੋੜਦੇ ਆ, ਬਿਲਕੁਲ ਉਸੇ ਤਰੀਕੇ ਦੇ ਨਾਲ ਜੋੜਨਾ ਹੈ। ਇਹਦੇ ਵਿੱਚ ਤੁਸੀਂ ਕੀ ਕਰਨਾ ਹੁੰਦਾ ਆ ਕਿ ਇੱਥੋਂ ਦੋ ਇੰਚ ਦਾ ਤੁਹਾਡਾ ਨੇਫਾ ਭੰਨ ਹੋਣਾ ਆ, ਇੱਥੇ ਤੱਕ ਅਸੀਂ ਸਿਲਾਈ ਲਗਾ ਲੈਣੀ ਆ ਔਰ ਇੱਥੇ ਦੋਨੋਂ ਸਾਈਡਸ ਹੀ ਸਾਡੇ ਚਿੜੀਆਂ ਬਣਨੀਆਂ ਆ ਇਸ ਤਰ੍ਹਾਂ। ਠੀਕ ਹੈ ਜੀ, ਇੱਥੇ ਸਿਲਾਈ ਲੱਗ ਜਾਣੀ ਔਰ ਇੱਥੇ ਚਿੜੀਆਂ ਬਣਨੀਆਂ। ਸਿਰਫ ਇਸ ਸਲਵਾਰ ਦਾ ਇਹ ਹੁੰਦਾ ਕਿ ਆਸਣ ਦੇ ਵਿੱਚ, ਦੋਨਾਂ ਆਸਣਾਂ ਦੇ ਵਿੱਚ ਚਿੜੀਆਂ ਬਣਦੀਆਂ ਨੇ ਔਰ ਨੇਫਾ ਜਿਹੜਾ ਹੈ ਉਹ ਵੱਡਾ ਫੋਲਡ ਹੁੰਦਾ ਇਸ ਤਰ੍ਹਾਂ। ਠੀਕ ਹੈ, ਨੇਫਾ ਭੰਨਣ ਦੇ ਵਿੱਚ ਤੁਸੀਂ ਕੀ ਦੇਖਣਾ ਹੈ ਕਿ ਸਾਡੀ ਜਿਹੜੀ ਸਿਲਾਈ ਦੇ ਨਾਲ ਸਿਲਾਈ ਮੈਚ ਹੋਵੇ, ਫਿਰ ਨੇਫੇ ਦੇ ਵਿੱਚ ਕਦੇ ਵੀ ਬਲ ਨਹੀਂ ਪੈਂਦਾ। ਠੀਕ ਹੈ, ਬਿਲਕੁਲ ਬਸ ਇਹਦੇ ਆਸਣ ਜੋੜ ਕੇ, ਇਸ ਦੇ ਨਾਲ ਪੱਲੇ ਜੋੜ ਕੇ ਇਹ ਤੁਹਾਡੀ ਸਲਵਾਰ ਔਰ ਨੇਫਾ ਭੰਨ ਕੇ ਰੈਡੀ ਹੋ ਜਾਣੀ। ਔਰ ਜਿਵੇਂ ਤੁਸੀਂ ਆਮ ਸਲਵਾਰਾਂ ਦੇ ਪੌਂਚੇ ਬਣਾਉਂਦੇ ਆ, ਉਸੇ ਤਰੀਕੇ ਦੇ ਨਾਲ ਪੌਂਚੇ ਬਣਾ ਕੇ ਤੁਸੀਂ ਇਹਦੀ ਸਿਲਾਈ ਕਰ ਲੈਣੀ ਹੈ। ਬਹੁਤ ਹੀ ਸਿੰਪਲ ਔਰ ਈਜ਼ੀ ਜਿਹਾ ਤਰੀਕਾ ਹੈ ਇਹ ਬੀਬੀਆਂ ਵਾਲੀ, ਦਾਦੀਆਂ ਨਾਨੀਆਂ ਵਾਲੀ salwar cutting ਕਰਨ ਦਾ। ਹੋਪ ਸੋ ਤੁਹਾਨੂੰ ਇਹ ਵੀਡੀਓ ਅੱਜ ਦੀ ਪਸੰਦ ਆਈ ਹੋਊਗੀ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ ਤਾਂ ਕਿ ਅਸੀਂ ਤੁਹਾਡੇ ਲਈ ਉਸ ਤਰ੍ਹਾਂ ਦੀਆਂ ਡਿਮਾਂਡਿੰਗ ਵੀਡੀਓ ਲੈ ਕੇ ਆਈਏ। Thank you for watching Kaur Boutique channel.